ਬੀਤੇ ਦਿਨੀ ਗੁਰਦਾਸਪੁਰ ਹਸਪੀਟਲ ਦੇ ਡਾਕਟਰ ਵਿਸ਼ਾਲ ਦੇ ਉੱਪਰ ਇੱਕ ਮਰੀਜ਼ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਡਾਕਟਰ ਵਿਸ਼ਾਲ ਦੇ ਉੱਪਰ ਗੰਭੀਰ ਆਰੋਪ ਲਗਾਉਂਦੇ ਹੋਏ ਕਿਹਾ ਸੀ ਕਿ ਡਾਕਟਰ ਵਿਸ਼ਾਲ ਵੱਲੋਂ ਇੱਕ ਮਰੀਜ਼ ਦਾ ਗਲਤ ਆਪਰੇਸ਼ਨ ਕੀਤਾ ਹੈ, ਜਿਸ ਦੇ ਚੱਲਦੇ ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰੀ ਹਸਪਤਾਲ ਵਿੱਚ ਧਰਨਾ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਅੱਜ ਡਾਕਟਰਾਂ ਨੇ ਓਪੀਡੀ ਦਾ ਕੰਮ ਤਿੰਨ ਘੰਟੇ ਬੰਦ ਕਰਕੇ ਐਮਰਜੈਂਸੀ ਦੇ ਬਾਹਰ ਧਰਨਾ ਦਿੱਤਾ, ਜਿਸ ਦੇ ਚੱਲਦੇ ਦਵਾਈਆਂ ਲੈਣ ਆਏ ਮਰੀਜ਼ ਕਾਫੀ ਪਰੇਸ਼ਾਨ ਦਿਖੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਵੇਰੇ ਨੌਂ ਵਜੇ ਦੇ ਹਸਪਤਾਲ ਵਿੱਚ ਆਏ ਹਾਂ, ਪਰ ਡਾਕਟਰਾਂ ਦੀ ਹੜਤਾਲ ਦੇ ਚੱਲਦੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਡਾਕਟਰ ਸਾਹਿਬ, ਥੋੜਾ ਇੱਧਰ ਨੂੰ ਹੋ ਜਾਓ। ਡਾਕਟਰ, ਕੀ ਮਸਲਾ ਆਇਆ?
ਅ, ਸਾਡਾ ਮਸਲਾ ਇਹ ਹੈ ਜੀ, ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ, ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ, ਅ, ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ। ਉਹ ਪੇਸ਼ੈਂਟ ਦੀ ਪਹਿਲੀ ਤਾਂ ਗੱਲ ਹੈ, ਉਹ ਪੇਸ਼ੈਂਟ ਕਹਿ ਰਿਹਾ ਕਿ ਉਹਦਾ ਹਰਨੀਆਂ ਦਾ ਆਪਰੇਟ ਹੈ, ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ, ਉਹ ਆਪਰੇਟ ਸੀਗਾ ਵਰਾਈਕੋਸੀਲ ਦਾ। ਵਰਾਈਕੋਸੀਲ ਇੱਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜ਼ਿਆਦਾ ਲੰਬਾ ਚੌੜਾ ਆਪਰੇਟ ਨਹੀਂ ਹੁੰਦਾ, ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ੍ਹ ਦਿੰਦੇ ਨੇ ਆਰਟਰੀ ਨੂੰ ਕਿ ਉਹ ਆਪਣੇ ਆਪ ਜਿਹੜੀ ਡਿਜ਼ੋਲਵ ਹੋ ਜਾਏ। ਹੁਣ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਹੈ, ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਹੈ, ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਆ ਜਾਂਦੀ ਹੈ। ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਏ ਉਹਨਾਂ ਨੂੰ, ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ।
ਅੱਛਾ, ਫਿਰ
ਇਸ ਕਰਕੇ ਇਹ ਅ, ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ। ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਅਰੇਬਾਜ਼ੀਆਂ ਕੀਤੀਆਂ, ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹਨਾਂ ਨੇ ਤਾਂ ਪੇਸ਼ੈਂਟ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ। ਉਹ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਹੈ, ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ, ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਅ, ਬਣੀ ਸੀ, ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ, ਮਿਹਨਤ ਦੇ ਨਾਲ ਕੀਤਾ। ਰੈਕਰੈਂਸ ਹੋ ਜਾਂਦੀ ਹੈ, ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ, ਫਿਰ ਵੀ ਉਹ ਫੋਲੋ ਅਪ ਦਾ ਚੀਜ਼ ਹੈਗੀ, ਉਹ ਫੋਲੋ ਅਪ ਕਰਾਂਗੇ, ਪਤਾ ਲੱਗੂਗਾ।
ਹੁਣ ਤੁਹਾਡੀ ਸਟ੍ਰਾਈਕ ਕਦੋਂ ਤੱਕ ਆ?
ਸਟ੍ਰਾਈਕ ਸਾਡੀ ਜਿਹੜੀ ਹੈ, ਅੱਜ ਆਪਾਂ ਦੋ ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਹੈ ਕੀਤੀ ਹੈ। ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ, ਉਹ ਤਾਂ ਕੰਮ ਨਹੀਂ ਕਰ ਪਾ ਰਹੇ। ਜੇ ਇਹੋ ਜਿਹੀ ਕੰਡੀਸ਼ਨ ਰਹਿੰਦੀ ਹੈ, ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂਗੇ।
ਉਹਦਾ ਪੇਸ਼ੈਂਟ ਖਰਾਬ ਹੋ ਰਿਹਾ, ਉਹਦਾ ਕੀ ਕਹਿੰਦਾ?
ਦੋ ਪੇਸ਼ੈਂਟ ਜਿਹੜੇ ਆ, ਹੁਣ ਦੇਖੋ, ਪੇਸ਼ੈਂਟ ਤਾਂ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ, ਜਿਹੜੀ ਓਪੀਡੀ ਸੇਵਾਵਾਂ ਨੇ ਉਹ ਦੋ ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲੋਂ।
ਹੋਰ ਮਿਲਿਆ ਕੋਈ ਨਹੀਂ, ਪਰੇਸ਼ਾਨ ਹੋ ਰਹੇ। ਹਾਂਜੀ।
ਸਰ, ਡਾਕਟਰ ਮਿਲੇ ਆ।
ਅੱਛਾ।
ਕਹਿ ਰਹੇ ਕਿ ਸਾਡੇ ਨਾ ਸਟ੍ਰਾਈਕ ਚੱਲ ਰਹੀ ਆ, ਅਸੀਂ ਉੱਥੇ ਚੱਲੇ ਆ ਤੇ ਤੁਹਾਨੂੰ ਦੋ ਘੰਟੇ ਬਾਅਦ ਅਸੀਂ ਆਣ ਕੇ ਮਿਲ ਲੈਂਦੇ।
ਅੱਛਾ ਅੱਛਾ, ਤਾਂ ਤੁਸੀਂ ਵਿਹਲੇ ਹੀ ਹੋ, ਦੋ ਘੰਟੇ ਬੈਠੇ ਰਹੋਗੇ?
ਹਾਂਜੀ। ਨਹੀਂ, ਫ੍ਰੀ ਤੇ ਹੈ ਨਹੀਂ।
ਆ ਤੇ ਫਿਰ ਤੁਸੀਂ ਕਹਿੰਦੇ ਡਾਕਟਰ ਮਿਲੇ ਆ।
ਪਰ ਸਰ, ਇੱਥੇ ਪ੍ਰੋਬਲਮ ਇਹ ਆ ਰਹੀ ਨਾ, ਇੱਥੇ ਮਤਲਬ ਕਿ ਪੇਸ਼ੈਂਟ ਖਰਾਬ ਹੋ ਜਾਂਦੇ, ਸਰਕਾਰੀ ਟੈਸਟ ਵਗੈਰਾ ਵੀ ਘੱਟ ਹੀ ਹੁੰਦੇ ਆ।
ਹਾਂ। ਅੱਛਾ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਆ।
ਹਾਂਜੀ, ਪਰੇਸ਼ਾਨੀ ਕਾਫੀ ਆ ਰਹੀ।
ਇਹੋ ਤਾਂ ਅਸੀਂ ਕਹਿ ਰਹੇ ਲੋਕਾਂ ਨੂੰ ਪਰੇਸ਼ਾਨੀ ਆ।
ਹਾਂਜੀ, ਪਰੇਸ਼ਾਨੀ ਆ ਰਹੀ ਆ। ਇਹ ਇਕੱਲੇ ਸਾਨੂੰ ਨਹੀਂ, ਸਾਰਿਆਂ ਨੂੰ ਆ ਰਹੀ।
ਕੋਈ ਡਾਕਟਰ ਮਿਲਦੇ ਨਹੀਂ ਪਏ।
ਨਹੀਂ, ਡਾਕਟਰ ਤੇ ਮਿਲੇ ਆ, ਸਾਨੂੰ ਤਾਂ ਮਿਲੇ, ਜਿਹੜੀ ਗੱਲ ਹੈ ਆਪਾਂ ਤਾਂ ਸੱਚਾਈ ਦੱਸਾਂਗੇ।
ਆਪਣ ਪਰਚੀ ਉਹੀ ਉਹਦੇ ਹੜਤਾਲ ਕਰਕੇ ਬੈਠੇ ਨੇ।
ਹਾਂਜੀ ਹਾਂਜੀ।
ਕੀ ਕਹਿੰਦੇ ਆ? ਕੀ ਕਹਿੰਦੇ?
ਹਾਂ, ਨਹੀਂ ਕੋਈ ਡਾਕਟਰ ਇੱਥੇ ਆਏ।
ਹਾਂਜੀ,
ਅਜੇ ਆਇਆ ਹੀ ਕੋਈ ਇੱਥੇ।
ਡਾਕਟਰ ਕੋਈ ਨਹੀਂ ਆਇਆ। ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਅੱਗੇ ਇੱਥੇ ਸੀ।
ਅੱਛਾ, ਕਿੰਨੇ ਚਿਰ ਹੋਇਆ ਇਹਨੂੰ?
ਤਿੰਨ ਦਿਨ ਹੋ ਗਏ।
ਤੇ ਡਾਕਟਰ ਲੱਭਾ ਨਹੀਂ ਕੋਈ?
ਨਹੀਂ।
ਇਹ ਕੀ ਗੱਲ?
ਮੇਰੇ ਹੱਥ ਹੋ ਜਾ ਤੇ ਜਿਗਰ ਜਿਗਰ ਪਤਾ ਨਹੀਂ ਕਿਉਂ ਨਹੀਂ ਆਏ।
ਉਹ ਡਾਕਟਰ ਕੀ ਗੱਲ, ਡਾਕਟਰ ਕਿਉਂ ਨਹੀਂ ਆਏ?
Vishal, general laparoscopy surgeon, civil hospital Gurdaspur. ਮੈਂ ਪਿਛਲੇ ਦੋ ਸਾਲ ਤੋਂ ਇੱਥੇ ਸਰਵਿਸ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਨੌਸ਼ਹਿਰਾ ਮਿਰਜ਼ਾ ਸਿੰਘ ਸੀਗਾ। ਮੈਂ ਇਕੱਤੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਪੇਸ਼ੈਂਟ ਮਨਪ੍ਰੀਤ ਸਿੰਘ ਸਨ of Pritam Singh the left varicocele the operate ਕੀਤਾ। ਉਸ ਤੋਂ ਬਾਅਦ ਮੈਂ ਪੇਸ਼ੈਂਟ ਨੂੰ ਚਾਰ ਤਰੀਕ ਨੂੰ ਡਿਸਚਾਰਜ ਕਰਤਾ ਅਤੇ ਉਸ ਤੋਂ ਬਾਅਦ ਪੇਸ਼ੈਂਟ ਦੋ ਦਿਨ ਬਾਅਦ ਮੈਨੂੰ ਫੋਲੋ ਅਪ 'ਤੇ ਓ ਪੀ ਡੀ 'ਤੇ ਵੀ ਦਿਖਾਉਣ ਆਇਆ ਅਤੇ ਉਸ ਤੋਂ ਬਾਅਦ ਪੇਸ਼ੈਂਟ ਨਹੀਂ ਆਇਆ। ਫਰਵਰੀ ਮੰਥ 'ਚ ਪੇਸ਼ੈਂਟ ਦੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਓ ਪੀ ਡੀ 'ਚ ਆਏ ਅਤੇ ਉਹਨਾਂ ਨੇ ਮੈਨੂੰ ਕੁਛ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਅਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਿਲ ਆ, ਉਹਦੀ ਹੱਲ ਕਰ ਦਵਾਂਗਾ। ਪਰ ਪੇਸ਼ੈਂਟ ਨੇ, ਪੇਸ਼ੈਂਟ ਪਲੱਸ ਉਹਦੇ ਅਟੈਂਡੈਂਟਸ, ਪੇਸ਼ੈਂਟ ਦੇ ਅਟੈਂਡੈਂਟਸ ਨੇ ਮੇਰੇ 'ਤੇ ਰਿਸ਼ਵਤ ਦੇ ਬਲੇਮ ਲਾਏ, ਗਲਤ ਇਲਜ਼ਾਮ ਲਾਏ, ਜੋ ਕਿ ਸਰਾਸਰ ਝੂਠ ਹੈ। ਉਸ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ, ਪੇਸ਼ੈਂਟ ਦੇ ਅਟੈਂਡੈਂਟਸ ਚਲੇ ਗਏ। ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਥੇ ਧਰਨਾ ਲਾਇਆ ਪਿਛਲੇ ਸੰਡੇ, ਲਾਸਟ ਸੰਡੇ। ਦੇਖੋ, ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ, ਅਸੀਂ ਸਾਰੀ ਜਥੇਬੰਦੀ ਦੀ ਰਿਸਪੈਕਟ ਕਰਦੇ ਨੇ, ਬਟ ਵਿਦਆਊਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਤਰ੍ਹਾਂ ਇਸ ਤਰ੍ਹਾਂ ਬਲੇਮ ਲਾਏ, ਗਲਤ ਇਲਜ਼ਾਮ ਲਗਾਏ। ਇੱਕ ਉਹਨਾਂ ਨੇ ਇਲਜ਼ਾਮ ਮੇਰੇ 'ਤੇ ਇਹ ਇਲਜ਼ਾਮ ਲਾਇਆ ਕਿ ਮੈਂ ਪੇਸ਼ੈਂਟ ਦਾ ਹਰਨੀਆਂ ਦਾ ਆਪਰੇਟ ਕੀਤਾ। ਪੇਸ਼ੈਂਟ ਦਾ ਹਰਨੀਆਂ ਦਾ ਨਹੀਂ, ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ। ਦੂਸਰਾ, ਉਹ ਕਹਿ ਰਹੇ ਕਿ ਮੈਂ ਆਪਰੇਸ਼ਨ ਨਹੀਂ ਕੀਤਾ। ਆਪਰੇਸ਼ਨ ਮੈਂ ਪੇਸ਼ੈਂਟ ਦੀ ਕੰਸੈਂਟ ਲੈਣ ਤੋਂ ਬਾਅਦ, ਐਨਐਸਥੀਸੀਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ, ਜੋ ਜਿਹਦੇ ਓਟੀ ਨੋਟਸ ਵੀ ਹੈਗੇ, ਜਿਹਦੀ ਫੋਟੋਗ੍ਰਾਫਸ ਵੀ ਹੈ ਮੇਰੇ ਕੋਲ, ਐਵੀਡੈਂਸ ਵੀ ਹੈ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਇੱਕ ਇਹ ਵੀ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਅਤੇ ਉਹਨੂੰ ਪੈਸੇ ਦਿੱਤੇ, ਜੋ ਕਿ ਸਰਾਸਰ ਝੂਠ ਹੈ। ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ, ਉਹਦਾ ਆਪਰੇਟ ਮੈਂ ਹੀ ਕੀਤਾ ਸੀਗਾ। ਮੈਂ ਸੋਸ਼ਲ ਮੀਡੀਆ ਰਾਹੀਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ, ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਪਰ ਜਥੇਬੰਦੀਆਂ ਨੂੰ ਵੀ ਵਿਦਆਊਟ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀਜ਼ ਸਾਡੇ ਡਾਕਟਰ ਦੇ ਖਿਲਾਫ ਇਸ ਧਰਨੇ ਗਲਤ ਇਲਜ਼ਾਮ ਨਹੀਂ ਲਾਣੇ ਜਾਣੇ ਚਾਹੀਦੇ। ਇਸ ਤਰ੍ਹਾਂ ਮੈਂਟਲ ਹਰਾਸਮੈਂਟ ਹੁੰਦੀ ਹੈ। ਅਸੀਂ ਡਾਕਟਰ ਇਹਨਾਂ ਹਾਲਾਤਾਂ ਵਿੱਚ ਕਿਸ ਤਰ੍ਹਾਂ ਕੰਮ ਕਰ ਸਕਾਂਗੇ?
ਠੀਕ, ਕਿਦੋਂ ਤੱਕ ਧਰਨਾ ਧਰਨਾ ਜਾਰੀ ਰਹੇਗਾ?
ਸਰ, ਅਸੀਂ ਸੋਸ਼ਲ ਜਸਟਿਸ ਚਾਹੁੰਦੇ ਹਾਂ ਕਿ ਸਾਡੇ ਤੇ ਮੈਂਟਲ ਹਰਾਸਮੈਂਟ ਨਾ ਹੋਏ, ਕਿ ਕਿਸਾਨ ਜਥੇਬੰਦੀਆਂ ਜੋ ਵੀ ਆਪਣੇ ਇਲਜ਼ਾਮ ਲਾ ਰਹੇ ਨੇ, ਉਹ ਆਪਣੇ ਇਲਜ਼ਾਮ ਵਾਪਸ ਲੈਣ।
ਓਕੇ, ਆ ਛੋਟਾ।